ਅੱਜ ਦਾ ਪੰਜਾਬ ਸਰਕਾਰ ਵੱਲੋਂ ਜੁੱਤ ਨਸ਼ਿਆਂ ਵਿਰੋਧ ਜਿਹੜਾ ਚੱਲ ਰਿਹਾ ਵਾ ਉਹਦੀ ਲੜੀ 'ਚ ਅ ਰੈਗੂਲਰ ਅਸੀਂ ਰਜਾਨਾ ਹੀ ਜਿਹੜੇ ਆ ਨਸ਼ਾ ਤਸਕਰ ਤੇ ਨਸ਼ਾ ਦੇ ਜਿਹੜੇ ਪੈਟਰੋਲਰ ਆ ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਰਹੇ ਆ ਤੇ ਗ੍ਰਿਫਤਾਰ ਕਰਕੇ ਉਹਨਾਂ ਤੋਂ ਬਰਾਮਦਗੀਆਂ ਕਰਕੇ ਤੁਹਾਨੂੰ ਜੇਲ੍ਹ ਭੇਜ ਰਿਆ ਇਸੇ ਲੜੀ ਦੇ ਵਿੱਚ ਹੀ ਇੱਕ ਸਾਨੂੰ ਕੰਪਲੇਟ ਆਈ ਸੀ ਕਿ ਜਿਹੜੀ ਵਾਟਰ ਸਪਲਾਈ ਵਾਲੀ ਗਲੀ ਆ ਉਹਦੇ ਵਿੱਚ ਇੱਕ ਪਰਿਵਾਰ ਆ ਇੱਕੇ ਘਰ ਦੇ ਵਿੱਚ ਹੀ ਉਹ 4 5 6 ਪਰਿਵਾਰ ਰਹਿੰਦੇ ਆ ਤੇ ਉਹ ਬੜੀ ਬੇਖੌਫ ਹੋ ਕੇ ਤੇ ਨਸ਼ੇ ਦੀ ਤਸਕਰੀ ਕਰ ਰਹਾ ਆ ਥੋੜੇ ਦਿਨ ਪਹਿਲਾਂ ਹੀ ਉਹਨਾਂ ਇਸ ਪਰਿਵਾਰ ਦੇ ਦੋ ਮੈਂਬਰਾਂ ਨੂੰ ਅਸੀਂ ਪਰਚਾ ਦਰਜ ਕਰਕੇ ਜੇਲ੍ਹ ਭੇਜਿਆ ਸੀ ਜਿਹੜੇ ਅੱਜ ਵੀ ਜੇਲ੍ਹ 'ਚ ਆ ਮੰਗਾ ਤੇ ਇੱਕ ਦਾ ਨਾਮ ਹੋਰ ਮੈਨੂੰ ਹੁਣ ਯਾਦ ਨਹੀਂ ਆ ਬਟ ਸਾਨੂੰ ਹੁਣ ਦੋ ਦਿਨ ਤੋਂ ਇਨਫੋਰਮੇਸ਼ਨ ਸੀਪੀ ਉਹਨਾਂ ਦੀਆਂ ਜਨਾਨੀਆਂ ਵੀ ਜਿਹੜੀਆਂ ਵਾਂ ਉਹ ਮਗਰੋਂ ਛੋਟੇ-ਛੋਟੇ ਬੱਚਿਆਂ ਦੇ ਰਾਂ ਹੀ ਤਸਕਰੀ ਕਰਾ ਰਹੇ ਆ ਮੈਂ ਕੱਲ ਚੌਕੀ ਇੰਚਾਰਜ ਟਾਊਨ ਨੂੰ ਨਾਲ ਲੈ ਕੇ ਪ੍ਰਾਈਵੇਟ ਕੱਪੜਿਆਂ ਦੇ ਵਿੱਚ ਉੱਥੇ ਟਰੈਪ ਲਾਇਆ ਪ੍ਰਾਈਵੇਟ ਕੱਪੜਿਆਂ ਦੇ ਵਿੱਚ ਟਰੈਪ ਲਾਉਣ ਤੋਂ ਬਾਅਦ ਜਦੋਂ ਮੈਂ ਦੇਖਿਆ ਕਿ ਵਾਕਿਆ ਹੀ ਇਨਫੋਰਮੇਸ਼ਨ ਜਿਹੜੀ ਉਹ ਬਿਲਕੁਲ ਸਹੀ ਹੈ ਤੇ ਅਸੀਂ ਉੱਥੇ ਜਿਹੜਾ ਵਾ ਚੌਂਕੀਨ ਚਾਰਜ ਨੂੰ ਕਹਿ ਕੇ ਤੇ ਨਿਗਰਾਨੀ ਰੱਖਣੀ ਸ਼ੁਰੂ ਕੀਤੀ ਤੇ ਜਦੋਂ ਸਾਨੂੰ ਪਤਾ ਲੱਗਾ ਵੀ ਇਹ ਸਮਾਨ ਘਰੇ ਬੰਨਣ ਡੀਆਂ ਵਾ ਕੁੜੀਆਂ ਬਣਾਉਣ ਡੀਆਂ ਵਾ ਤੇ ਰੇਡ ਕੀਤਾ ਰੇਡ ਕਰਕੇ ਮੌਕੇ ਤੋਂ ਹੀ ਕੈਸ਼ ਜਿਹੜੀ ਬਟਤ ਸੀ ਤੇ ਜਿਹੜਾ ਹੈਰੋਇਨ ਸੀਗੀ 10 ਗ੍ਰਾਮ ਉਹ ਅਸੀਰ ਕਵਰ ਕੀਤੀ ਆ ਇੱਕ ਇਹ ਲੜਕੀ ਦਾ ਨਾਮ ਹੈਗਾ ਵਾ ਸਰਬਜੀਤ ਕੌਰ ਤੇ ਦੂਜੀ ਦਾ ਨਾਮ ਕਾਜਲ ਆ ਜਿਹਨੂੰ ਮੌਕੇ ਤੋਂ ਗ੍ਰਿਫਤਾਰ ਕੀਤਾ ਇੱਕ ਜਿਹੜੀ ਆ ਇਹਦੀ ਦਰਾਣੀ ਜਠਾਣੀ ਆ ਉਹ ਮੰਨੂ ਤੇ ਰਾਜ ਤੇ ਪੂਜਾ ਇਹ ਤਿੰਨ ਜਣੀਆਂ ਜਿਹੜੀਆਂ ਜਿੰਦਰੇ ਅੰਦਰੋਂ ਬੰਦ ਕਰਕੇ ਤੇ ਪਿੱਛੋ ਮਿਸੀ ਕੋਠੇ ਦੇ ਉੱਤੇ ਜਿਹੜੀਆਂ ਵਾ ਉਹ ਦੌੜ ਗਈਆਂ ਸੀ ਜਿਨ੍ਹਾਂ ਨੂੰ ਵੀ ਅਸੀਂ ਨਾਮਜ਼ਦ ਕਰ ਰਹੇ ਆ ਮਕਦਮੇ ਦੇ ਵਿੱਚ ਇਹਨਾਂ ਦਾ ਰਿਮਾਂਡ ਲੈਣ ਤੋਂ ਬਾਅਦ ਤੇ ਉਹਨਾਂ ਨੂੰ ਵੀ ਜਿਹੜਾ ਗ੍ਰਿਫਤਾਰ ਕੀਤਾ ਜਾਊਗਾ ਜੜਿਆਲੇ ਦੇ ਵਿੱਚ ਮੋਸਟ ਪ੍ਰੋਬਬਲੀ 70-80% ਜਿਹੜਾ ਵਾ ਨਸ਼ੇ ਤੇ ਕਾਬੂ ਪਿਆ ਵਾ ਇਹ ਪਰਿਵਾਰ ਜਿਹੜਾ ਸੀ ਇਹਦੀ ਸਾਨੂੰ ਸ਼ਿਕਾਇਤ ਆ ਰਹੀ ਸੀ ਇਹਨਾਂ ਦੇ ਜਿਹੜੇ ਜੈਂਟਸ ਮੈਂਬਰ ਆ ਮੇਲ ਮੈਂਬਰ ਜਿਹੜੇ ਆ ਉਹ ਪਹਿਲਾਂ ਜੇਲ੍ਹ ਚ ਆ ਤੇ ਇਹ ਬੀਬੀਆਂ ਜਿਹੜੀਆਂ ਇਹ ਮਗਰੋਂ ਉਹਨਾਂ ਦੀ ਸ਼ਹਿਦ ਦੇ ਧੰਦਾ ਚਲਾ ਰਹੀਆਂ ਸੀ ਅਸੀਂ ਉਹਨਾਂ ਨੂੰ ਵੀ ਪ੍ਰੋਡਕਸ਼ਨ ਬੁਣਣ ਤੇ ਲਿਆ ਕੇ ਪੁੱਛਗਿਛ ਕਰਾਂਗੇ ਤੇ ਇਹਨਾਂ ਨੂੰ ਅਸੀਂ ਜਿਹੜਾ ਵਾ ਰੰਗੇ ਅਸੀਂ ਡਰੱਗ ਮਣੀ ਸਮੇਤ ਵਟਤ ਦੇ ਪੈਸਿਆਂ ਸਮੇਤ 10 ਗ੍ਰਾਮ ਹੈਰੋਇਨ ਸਮੇਤ ਜਿਹੜਾ ਗ੍ਰਿਫਤਾਰ ਕਰਕੇ ਅੱਜ ਪੇਸ਼ ਪਹਲਦ ਕਰ ਰਹੇ ਹਾਂ ਉਹ ਆ ਗਿਆ ਜਿੱਦਾਂ ਉਹ ਭਲ ਬਸ 15 ਬਾਰੇ ਜਿਹੜੇ ਇਨਸਟੈਬਲਿਸ਼ ਹੋ ਰਿਹਾ ਹੋ ਸਾਥ ਮੈਂ ਤਾਲ ਹੋ ਰਿਹਾ ਜਦੋਂ ਉਹ ਲੱਗੇ ਫਿਰ ਜਿੰਨਾ ਵਰਕ ਰੂਰਲ ਡਿਸਟ੍ਰਿਕਟ ਪੱਲੋਂ ਡਰਗਸ ਦੇ ਅਗੇਂਸਟ ਕੀਤਾ ਜਾ ਰਿਹਾ ਵਾ ਹਰ ਪਾਸੇ ਭਾਵੇਂ ਉਹ ਮੀਗ ਦਾ ਹੋਵੇ ਅਵਰਨੈਸ ਹੋਵੇ ਭਾਵੇਂ ਉਹ ਐਡਿਕਸ਼ਨ ਹੋਵੇ ਭਾਵੇਂ ਉਹ ਟਰੀਟਮੈਂਟ ਹੋਵੇ ਭਾਵੇਂ ਉਹ ਰਿਕਵਰੀ ਹੋਵੇ ਸਟਰੀਟ ਪੈਟਰਨ ਹੋਣਾ ਜਮਾਨਤ ਤੇ ਆਏ ਜਿਹੜੇ ਉਹਨਾਂ ਨੂੰ ਦਿਲੀ ਦੀ ਦਿਲੀ ਚੱਕ ਕੀਤਾ ਜਾ ਰਿਹਾ ਵਾ ਜਲਦੀ ਹਸਪਤਾਲਾਂ ਦੇ ਖਿਲਾਫ ਕੋਰਡਰ ਤੋਂ ਪਰਚੇ ਤੱਕ ਕਰਲੀ ਉਹਨਾਂ ਦੀ ਜਮਾਨਤਾਂ ਕੈਸੋ ਪਰੋਲੀ ਔਰ ਜੋਰ ਬਣਤੀ ਕੀਤੀ ਜਾ ਰਹੀ ਆ ਕੈਕਸਟਰਾਂ ਦੇ ਖਿਲਾਫ ਜਿਹੜਾ ਵਾ ਜਿਹੜੇ ਜਮਾਨਤ ਤੇ ਆਏ ਉਹਨਾਂ ਦੀ ਫੋਟੀਆਂ ਪਾਵੜਾ ਚੈੱਕ ਆਵੇ ਜਿਹੜੀ ਜਿਹੜੀ ਕੀਮਾ ਲੱਗਦੀਆਂ ਜਾ ਰਹੇ ਅਸੀਂ ਭਾਵੇਂ ਬਲਾਜ ਥੋੜੀ ਆ ਔਰ ਅਸੀਂ ਵੱਲ ਕੇ ਕਰੂ ਜਿਹੜਾ ਵਾ ਲਗਾਤਾਰ ਲਗਾਤਾਰ ਸਾਡਾ ਜਿਹੜਾ ਵਾ ਹਰ ਪ੍ਰਿੰਸਪਲ ਐਲਟੀ ਗੈਂਗਸਟਰ ਡਰਗ ਡੀਲਰ ਰਸ ਸਪਲਾਇਰ ਬੇਨਾਉਟ ਜਮਾਨਤੀ ਕ੍ਰਿਮੀਨਲ सारे खिलाफ अंट खोल के काम करना कोई ए नहीं है क्रिमिनल व्यक्ति जिसे खिलाफ अज नहीं कर